ਜਿਹਨਾਂ ਦੀ ਇਹ ਗੱਲ ਕਰਦਾ ਉਹ ਤਾਂ ਬਹੁਤ ਪੁਰਾਣੇ ਨੇ।
ਹਾਂਜੀ।
ਪੁਰਾਣੇ ਆ ਉਹ, ਨਵੇਂ ਨਹੀਂ।
ਤੇ
ਜੀ ਕੌਣ ਮਤਲਬ?
ਜਿਹੜੀ ਜਿਹੜੇ ਨਾਲ ਆਉਂਦੇ ਆ, ਅੱਖਾਂ ਗਾੜੀ ਆਉਂਦੇ। ਅੱਛਾ ਜੀ।
ਨਵੇਂ ਨਹੀਂ ਹੈਗੇ। ਆਉਣ ਭਾਵੇਂ ਨਵੇਂ ਲੱਗ ਪਏ ਹੋਣ, ਹੈਗੇ ਪੁਰਾਣੇ ਆ ਬਈ।
ਅੱਛਾ।
ਗੱਲ ਨਹੀਂ ਕਰਦੇ।
ਬਾਬਾ ਜੀ, ਇਹ ਬਾਬਾ ਜੀ ਇਹ ਮੈਨੂੰ ਨਾ ਇਹ ਗੱਲ ਨਹੀਂ ਕਰਦੇ, ਪਰ ਮੈਂ ਜਦੋਂ ਮੰਨ ਲਓ ਸੌਣ ਲੱਗਦਾ ਆਪਣੇ ਜਾਂ ਰੂਮ 'ਚ ਜਾਂ ਮੈਂ ਉੱਪਰ ਇਕੱਲਾ ਫਿਰ ਰਿਹਾ ਮੰਨ ਲਓ ਉੱਪਰ ਆਪਣੇ ਕੋਠੇ 'ਤੇ, ਕਿਉਂਕਿ ਮੈਂ ਕਿਸੇ ਕੋਲ ਆਉਂਦਾ ਜਾਂਦਾ ਤਾਂ ਨਹੀਂ, ਨਾ ਮੇਰੀ ਕੋਈ ਬਹਿਣੀ ਖਲੋਣੀ ਕਿਸੇ ਨਾਲ ਨਹੀਂ, ਇਹ ਜ਼ੀਰੋ ਪਰਸੈਂਟ ਕੰਮ।
ਹੂੰ ਠੀਕ।
ਮੈਂ ਇਕੱਲੇ ਨਹੀਂ ਰਹਿਣਾ, ਮਸਤ ਆਪਣੇ ਰਹਿਣਾ ਗੱਲਬਾਤ 'ਚ। ਮੈਂ ਇਕੱਲਾ ਤੁਰਿਆ ਫਿਰ ਰਿਹਾ, ਇਹਨਾਂ ਮੇਰੇ ਸਾਹਮਣੇ ਆਉਣਾ, ਰੋਸ਼ਨੀਆਂ ਮਾਰਨੀਆਂ। ਕਈ ਵਾਰ ਬਾਰਾਂ ਤੇਰਾਂ ਪੰਦਰਾਂ ਰੋਸ਼ਨੀਆਂ ਦਸ ਤੋਂ ਉੱਪਰ ਹੁੰਦੀਆਂ ਸੀ, ਥੱਲੇ ਨਹੀਂ ਹੁੰਦੀਆਂ। ਮਤਲਬ ਮੈਨੂੰ ਨਾ ਘੇਰਾ ਪਾ ਲੈਣਾ ਆਲੇ ਦੁਆਲੇ ਆਣ ਕੇ ਅਤੇ ਮੈਨੂੰ ਦੱਸਣਾ ਵੀ ਅਸੀਂ ਤੇਰੇ ਕੋਲ ਆ ਸਾਹਮਣੇ ਵਾਰਤਾ ਆਪਣੀ ਕੋਈ, ਮਤਲਬ ਮੇਰੇ ਨਾਲ ਇੰਨਾ ਕਰਨੀ, ਵਾਰਤਾ ਆਪਣੀ ਕਰਨੀ।
ਹੂੰ
ਅਤੇ ਜੇ ਮੈਂ ਆਪਣੇ ਰੂ ਕਮਰੇ 'ਚ ਬੈਠਾ, ਚੁਬਾਰੇ ਚੁਬਾਰੇ 'ਚ ਮੇਰਾ ਜ਼ਿਆਦਾ ਚੁਬਾਰੇ 'ਚ ਰਹਿੰਦਾ ਮੈਂ, ਉਹ ਚੁਬਾਰੇ ਜਾਣ ਕੇ ਨਾਲ ਜਿੱਦਾਂ ਕੰਧਾਂ ਦਾ ਆਲਾ ਦੁਆਲਾ ਮੈਨੂੰ ਇੱਦਾਂ ਇੱਦਾਂ ਆਪਣੀ ਜਿਹੜੀ ਇਹਨਾਂ ਦੀ ਜੋ ਵੀ ਪਿੱਛੋਂ ਹੈ ਚਿਰਾਗ ਜਾਂ ਜੋ ਕੁਛ ਵੀ, ਮੈਨੂੰ ਨਹੀਂ ਪਤਾ ਇਹਨਾਂ ਬਾਰੇ ਕੀ, ਇਹਨਾਂ ਰੋਸ਼ਨੀ ਮਾਰਨੀ ਮੈਨੂੰ ਦੱਸਣਾ ਵੀ ਅਸੀਂ ਆ ਗਏ ਹਾਂ। ਉਸ ਤੋਂ ਬਾਅਦ ਫਿਰ ਮੇਰੇ ਅੱਗੇ ਇਹਨਾਂ ਕਦੀ ਐਂ ਨੂੰ, ਕਦੇ ਸੱਜੇ, ਕਦੇ ਖੱਬੇ। ਜੇ ਮੈਂ ਪੌੜੀਆਂ ਉਤਰਨ ਲੱਗਾ ਥੱਲੇ ਆਉਣਾ, ਇਹਨਾਂ ਪੌੜੀਆਂ ਮੇਰੇ ਤੋਂ ਅੱਗੇ ਹੋਣਾ, ਮੈਂ ਪਿੱਛੇ ਹੋਣਾ। ਜੇ ਮੈਂ ਉੱਤੇ ਆਇਆ ਪੌੜੀਆਂ ਤਾਂ ਇਹ ਅੱਗੇ, ਮੈਂ ਮਗਰ ਹਾਂ। ਜੇ ਮੈਂ ਮਾੜਾ ਜਿਹਾ ਬਾਹਰ ਗਿਆ, ਅੱਗੇ ਪਿੱਛੇ ਅੱਗੇ ਪਿੱਛੇ ਨਾਲ ਨਾਲ ਰਹਿਣਾ ਇਹਨਾਂ ਨੇ। ਮੈਨੂੰ ਬਾਬਾ ਜੀ ਪਤਾ ਨਹੀਂ ਲੱਗਦਾ ਵੀ ਇਹ ਚੰਗੀ ਸ਼ਕਤੀ ਆ, ਮਾੜੀ ਆ, ਕੌਣ, ਮੈਨੂੰ ਮਹਾਰਾਜ ਚਾਨਣਾ ਪਾਓ, ਮੈਂ ਬੜੇ ਦੁਖੀ ਮ
ਚੰਗੀ ਆ, ਪਰ ਇਹ ਸਿੱਧ ਨਹੀਂ ਹੋਣੀ ਤੈਨੂੰ।
ਹਾਂਜੀ।
ਸ਼ਕਤੀ ਚੰਗੀ ਆ, ਪਰ ਸਿੱਧ ਨਹੀਂ ਹੋਣੀ ਤੈਨੂੰ।
ਅੱਛਾ ਜੀ। ਆਪ ਜੀ ਨੇ ਕਿਰਪਾ ਕਰਨੀ ਜੋ ਵੀ ਮਹਾਰਾਜ ਮੰਗਤੇ ਇਹਨਾਂ ਨੂੰ ਕੋਈ ਸੋਝੀ ਸਮਝ ਨਹੀਂ ਹੈਗੀ, ਜ਼ੀਰੋ ਮਹਾਰਾਜ ਮੈਂ ਆਪ ਜੀ ਨੇ।
ਚੀਜ਼ ਅੱਛੀ ਆ, ਲੇਕਿਨ ਇਹਨੇ ਤੈਨੂੰ ਸਿੱਧ ਨਹੀਂ ਦੇਣਾ ਅਜੇ।
ਹਾਂਜੀ। ਅੱਛਾ ਜੀ। ਆਪ ਜੀ ਰਾਏ ਪਾਓ ਕਿਸ ਤਰ੍ਹਾਂ ਮਹਾਰਾਜ, ਜੋ ਵੀ ਜਿਸ ਤਰ੍ਹਾਂ ਆਪ ਜੀ ਨੂੰ ਚੰਗਾ ਲੱਗਦਾ, ਕਿਉਂਕਿ ਮੰਗਤੇ ਨੂੰ ਨਹੀਂ ਪਤਾ ਲੱਗਦਾ ਕੁਛ ਵੀ। ਇਹ ਮੰਗਤਾ ਕਹਿ ਰਿਹਾ ਕਿ ਮੰਗਤੇ ਨੂੰ ਸਿੱਧੇ ਰਾਹ ਪਾ ਦਿਓ।
ਚਲੋ ਹਾਲ ਦੀ ਘੜੀ ਇਹੀ ਜਵਾਬ ਆਇਆ, ਜਵਾਬ ਤੁਹਾਨੂੰ ਅੱਛਾ ਲੈ ਦਿਆਂਗੇ।
ਹਾਂਜੀ।
ਹਾਂਜੀ।
ਤੁਸੀਂ ਪਹਿਲੀ ਵਾਰੀ ਆਏ ਹੋ, ਅਜੇ ਤੁਸੀਂ ਆਓ, ਤੁਸੀਂ ਦਰਬਾਰ ਦੇ ਤਬੀਅਤ ਦੇਖੋ ਕੀ ਹੈ, ਸਾਨੂੰ ਮਿਲੋ ਗਿਲੋ, ਫਿਰ ਤੁਹਾਨੂੰ ਜ਼ਰੂਰ ਅੱਗੇ ਰਾਹ ਪਾਵਾਂਗੇ।
ਹਾਂਜੀ।
ਰਾਹ ਹੀ ਨਹੀਂ ਬੇਟਾ ਮਿਲਦੇ, ਮੰਜ਼ਿਲ ਮਿਲ ਜਾਂਦੀ ਹੈ।
ਠੀਕ ਹੈ ਮਹਾਰਾਜ ਜੀ।
ਰਾਹ ਨਾ ਕੋਈ ਪਾਉਣ ਵਾਲਾ ਟੱਕਰਦਾ, ਕਦਰ ਨਹੀਂ ਹੁੰਦੀ। ਥੋੜ੍ਹਾ ਜਿਹਾ ਪਿੱਛਾ ਕਰੋ, ਥੋੜ੍ਹੀ ਜਿਹੀ ਖੇਚਲ ਕਰੋ, ਦੇਖਦੇ ਹਾਂ ਫਿਰ ਅੱਗੋਂ ਕੀ ਹੁਕਮ ਆਉਂਦਾ।
ਹਾਂਜੀ।
ਰਸਤਾ ਹੈਗਾ, ਰਸਤੇ ਐਸੀ ਬਾਤ ਨਹੀਂ ਕਿਸੇ ਚੀਜ਼ ਦਾ ਰਸਤਾ ਨਹੀਂ, ਰਸਤਾ ਹਰ ਚੀਜ਼ ਨੂੰ ਹੁੰਦਾ।
ਹਾਂਜੀ।
ਹਾਂਜੀ।
ਹੁੰਦਾ ਨਾ ਹੁੰਦਾ ਹੁੰਦਾ ਨਾ ਹੁੰਦਾ,
ਹਾਂਜੀ।
ਹਾਂਜੀ, ਤੁਹਾਨੂੰ ਕਿਰਪਾ ਮਹਾਰਾਜ, ਤੁਹਾਨੂੰ ਪਤਾ ਹੋਇਆ ਤੁਸੀਂ।
ਹਰ ਚੀਜ਼ ਦਾ ਰਸਤਾ ਹੁੰਦਾ, ਹਰੇਕ ਥਾਂ ਨੂੰ ਰਾਹ ਜਾਂਦਾ, ਕੋਈ ਇਕੱਲੀ ਚੀਜ਼ ਬੈਠੀ ਨਹੀਂ ਹੈ।
ਹਾਂਜੀ।
ਚੰਦ ਚੰਦ ਤੇ ਕੋਈ ਰਾਹ ਨਹੀਂ ਨਾ ਹੈਗਾ, ਬਣਾਉਣ ਵਾਲਿਆਂ ਨੇ ਬਣਾ ਲਿਆ ਨਾ ਚੰਦ ਤੇ ਜਾਣ ਦਾ ਵੀ ਰਾਹ।
ਹਾਂਜੀ।
ਹਾਂਜੀ।
ਹਾਂਜੀ। ਹਾਂਜੀ।
ਇਹ ਚੀਜ਼ ਹੈ।
ਹਾਂਜੀ।
ਤੇ ਬਾਬਾ ਜੀ ਜੋ ਦਰਬਾਰ 'ਤੇ ਜਾਂਦੇ।
ਹਾਂ, ਇਹ ਚੀਜ਼ ਜਿਹੜੀ ਆ ਇਹ ਬੇਟਾ ਹੈਗੀ ਸ਼ਕਤੀ ਆ, ਲੇਕਿਨ ਇਹ ਥੋੜ੍ਹੀ ਜਿਹੀ ਇਹਨੂੰ ਐਕਟੀਵੇਟ ਕਰਨਾ ਪੈਂਦਾ, ਜਿੱਦਾਂ ਮੋਬਾਈਲ ਚਾਰਜ ਕਰਨੇ ਪੈਂਦੇ ਨਾ, ਇਹ ਸ਼ਕਤੀਆਂ ਹੁੰਦੀਆਂ ਨੇ, ਇਹਨਾਂ ਦੇ ਨਾਲ ਤੁਰਨਾ ਪੈਂਦਾ, ਫਿਰ ਇਹਨਾਂ ਨੂੰ ਇੱਕ ਵਾਰੀ ਹਿਲਾਉਣਾ ਪੈਂਦਾ।
ਹਾਂਜੀ। ਠੀਕ ਹੈ ਜੀ।
ਫਿਰ ਸਾਡੀ ਤਬੀਅਤ ਨਾਲ ਉਹਨਾਂ ਦੀ ਤਬੀਅਤ ਜਦੋਂ ਐ ਰਲ ਜਾਂਦੀ ਆ, ਫਿਰ ਉਹ ਸੇਵਾ ਲੱਗਦੀ ਸਾਡੀ।
ਠੀਕ ਹੈ ਜੀ।
ਪਹਿਲੇ ਕੱਚੀ ਸੇਵਾ 'ਚ ਹੁੰਦੇ ਆ, ਪੱਕੀ ਸੇਵਾ ਲੈਣ ਵਾਸਤੇ ਕਈ ਤਰੀਕਿਆਂ ਨਾਲ ਸਾਨੂੰ ਚੈੱਕ ਕਰਦੇ ਆ। ਜ ਹਾਂ, ਅਜੇ ਟਾਈਮ ਲੱਗੂਗਾ, ਹੋ ਜਾਊਗਾ ਰਸਤਾ ਜੂ।
ਹਾਂਜੀ ਬਾਬਾ ਜੀ। ਹਾਂਜੀ। ਜਦੋਂ ਕੋਈ ਕ ਹੈ ਹੀ ਨਹੀਂ ਕੁਛ, ਆਪਾਂ ਰੱਬ ਦਾ ਨਾਮ ਤੇ ਜਪੀਏ ਵਿਹਲੇ ਬੈਠੇ।
ਰੱਬ ਦਾ ਨਾਮ ਤਾਂ ਕੋਈ ਵੀ ਜਪ ਸਕਦੇ ਬੇਟਾ, ਜਿਹੜੇ ਧਰਮ 'ਚ ਤੁਸੀਂ ਹੈਗੇ ਹੋ।
ਹਾਂਜੀ ਹਾਂਜੀ ਵਾਹਿਗੁਰੂ।
ਸਿੱਖ ਧਰਮ 'ਚ ਵਾਹਿਗੁਰੂ ਵਾਹਿਗੁਰੂ ਕਰੀ ਜਾਓ, ਜ਼ਰੂਰੀ ਥੋੜ੍ਹੀ ਤੁਸੀਂ ਇਹੀ ਜਪਣਾ।
ਠੀਕ ਹੈ ਠੀਕ ਹੈ ਜੀ।
ਇਹ ਉਹਨਾਂ ਵਾਸਤੇ ਰਹਿਣ ਦਿਓ, ਰਾਮ ਰਾਮ ਹਿੰਦੂਆਂ ਵਾਸਤੇ ਰਹਿਣ ਦਿਓ, ਅੱਲਾ ਅੱਲਾ ਮੁਸਲਮਾਨਾਂ ਵਾਸਤੇ ਰਹਿਣ ਦਿਓ।
ਅੱਛਾ ਜੀ। ਠੀਕ ਹੈ ਮਹਾਰਾਜ। ਠੀਕ ਹੈ ਮਹਾਰਾਜ ਜੀ।
ਹੈਂ, ਤੁਸੀਂ ਤੁਸੀਂ ਸਿੱਖ 'ਚ ਹੋ, ਤੁਸੀਂ ਵਾਹਿਗੁਰੂ ਵਾਹਿਗੁਰੂ ਜਪੋ।
ਮਹਾਰਾਜ ਠੀਕ ਹੈ ਮਹਾਰਾਜ।
ਆਪਣੇ ਧਰਮ 'ਚ ਰਹੀਦਾ ਬੇਟਾ, ਗੱਜ ਵੱਜ ਕੇ ਰਹੀਦਾ ਹੈ।
ਠੀਕ ਹੈ ਮਹਾਰਾਜ।
ਜੇ ਕਹੀਏ ਉਹ 'ਚ ਕੋਈ ਕਮੀ ਹੈ, ਕਮੀ ਕੁਛ ਨਹੀਂ, ਕਮੀ ਕੁਛ ਨਹੀਂ।
ਠੀਕ ਹੈ ਜੀ। ਠੀਕ ਹੈ ਮਹਾਰਾਜ।
ਕਮੀ ਇਹ ਜਿਨ੍ਹਾਂ ਨੇ ਬਣਾਈ ਹੈ ਨਾ ਵੀ ਉਹ ਵਧੀਆ, ਤੁਹਾਡਾ ਮਾੜਾ ਤੇ ਮੈਂ ਹੀ ਅੱਛਾ, ਇਹ ਸਿਆਸਤ ਦੀਆਂ ਚੀਜ਼ਾਂ ਨੇ, ਇਹ ਉਹਨਾਂ ਨੇ ਆਪਣੀਆਂ ਰੋਟੀਆਂ ਸੇਕਣੀਆਂ ਹੁੰਦੀਆਂ ਨੇ।
ਹਾਂਜੀ
ਉਹ ਆ
ਹਾਂਜੀ
ਬਾਬਾ ਜੀ।
ਜਿਹੜੇ ਫਕੀਰ ਲੋਕ ਬਣ ਚੁੱਕੇ, ਉਹਨਾਂ ਨੂੰ ਪਤਾ ਹੈ ਵੀ ਇਹ ਸਭ ਕੁਝ ਇੱਕ ਹੀ ਆ।
ਹਾਂਜੀ
ਮੇਰੀ ਗੱਲ ਦੱਸੋ, ਇੱਕ ਚ ਦੱਸੋ, ਦਿੱਲੀ ਜਾਈਦਾ
ਹਾਂਜੀ
ਹਾਂ ਹਾਂਜੀ।
ਟੈਕਸੀ ਲੈ ਕੇ ਜਾਣਾ ਤੂੰ?
ਹਾਂਜੀ ਮੈਂ ਤੇ ਜਾਂਦਾ ਨਹੀਂ ਬਾਹਰ
ਜਾਣਾ ਨਾ
ਨਹੀਂ ਬਾਬਾ ਜੀ ਹਾਂਜੀ।
ਲੋਕ।
ਗੱਡੀ ਲੈ ਕੇ ਟੈਕਸੀ ਅੰਮ੍ਰਿਤਸਰੋਂ, ਚਾਹੇ ਤੂੰ ਬਹਿ ਜਾ ਵੋਲਵੋ 'ਚ
ਹਾਂਜੀ ਹਾਂਜੀ ਹਾਂਜੀ
ਹਾਂਜੀ
ਦਿੱਲੀ ਜਾਣ ਲਈ, ਚਾਹੇ ਤੂੰ ਬਹਿ ਜਾ ਪੰਜਾਬ ਰੋਡਵੇਜ਼ 'ਚ, ਚਾਹੇ ਤੂੰ ਬਹਿ ਜਾ ਪੈਪਸੂ ਰੋਡਵੇਜ਼ 'ਚ, ਚਾਹੇ ਤੂੰ ਬਹਿ ਜਾ ਸ਼ਤਾਬਦੀ, ਚਾਹੇ ਤੂੰ ਉੱਥੋਂ ਮੋਟਰਸਾਈਕਲ ਤੇ ਚੱਲ ਜਾ, ਚਾਹੇ ਤੂੰ ਪਾ ਲੈ ਕਾਰ, ਜਾਣਾ ਕਿੱਥੇ ਆ?
ਹਾਂਜੀ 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 ਹਾਂਜੀ। ਦਿੱਲੀ।
ਦਿੱਲੀ।
ਹਾਂਜੀ
ਤੇ ਰਸਤਾ ਵੀ ਇਹੀ ਆ, ਗੱਡੀਆਂ ਵੱਖੋ ਵੱਖਰੀਆਂ।
ਹਾਂਜੀ। ਗੱਡੀਆਂ ਵੱਖੋ ਵੱਖ ਹਾਂਜੀ, ਠੀਕ ਹੈ।
ਬਾਤ ਸਮਝ ਲੱਗੀ?
ਸਮਝ ਲੱਗੇ ਬਾਬਾ ਜੀ।
ਗੱਡੀਆਂ ਵੱਖਰੋ ਵੱਖਰੀਆਂ, ਬਸ ਇਤਨੀ ਬਾਤ ਹੈ।
ਬਾਬਾ ਜੀ।
ਜਦੋਂ ਇਹ ਸਮਝ ਲੱਗ ਗਈ ਤੇ ਫਿਰ ਨਾਮ ਕਿਹੜਾ ਜਪਾਂ, ਸਿਮਰਨ ਕਿਹੜਾ ਜਪਾਂ, ਇਹ ਸਵਾਲ ਖਤਮ ਹੋ ਜਾਂਦੇ ਆ।
ਹਾਂਜੀ ਬਾਬਾ ਜੀ। ਸੰਗਤ ਦੇ ਕੰਮ ਬਾਬਾ ਜੀ ਕਿਰਪਾ ਨਾਲ ਬਣਦੇ ਆ।
ਕਰ ਦੋ ਤੂੰ ਕਰਨੇ ਤਾਂ ਉਸ ਕਰਨਾ ਤੇ ਸੰਗਤ ਦਾ ਤਾਂ ਦੇਖੋ ਮਾਲਕਾਂ ਨੇ ਕੰਮ ਕਰਨਾ ਹੁੰਦਾ, ਤੇ ਜੇ ਤੈਨੂੰ ਭੁਲੇਖਾ ਵੀ ਮੈਂ ਕਰਨਾ ਆ, ਹਾਂ ਇਹ ਚੀਜ਼ ਬਸ ਇਹ ਚੀਜ਼ ਹੈ।
ਕਰਨ ਕਰਨ ਮਾਲ। ਹਾਂਜੀ ਹਾਂਜੀ ਹਾਂਜੀ। ਸਾਡੀ ਕੋਈ ਔਕਾਤ ਔਕਾਤ ਨਹੀਂ ਹੈਗੀ, ਮੇਰੀ ਕੋਈ ਔਕਾਤ ਨਹੀਂ ਹੈਗੀ, ਮੇਰੀ ਕੋਈ ਔਕਾਤ ਨਹੀਂ।
ਉਹ ਮਾਲਕ ਨੂੰ ਹਾਜ਼ਰ ਨਾਜ਼ਰ, ਅਸੀਂ ਲੋਕ, ਤੁਸੀਂ ਲੋਕ ਜ਼ਰੀਆ ਬਣਦੇ ਆ। ਉਹ ਪੀਰ ਫਕੀਰ ਇੱਕ ਇੱਕ ਸਰੀਰ ਨੂੰ ਫੜ ਕੇ, ਇੱਕ ਰੂਹ ਨੂੰ ਫੜ ਕੇ ਉਹਦੇ ਉਹਦੇ ਉਹਨੂੰ ਇੱਕ ਨਿਮਤ ਬਣਾਉਂਦੇ ਨੇ, ਉਹਨੂੰ ਉਹਨੂੰ ਜ਼ਰੀਆ ਬਣਾਉਂਦੇ ਨੇ।
ਜਰੀ ਸਹੀ। ਠੀਕ ਹੈ ਮਹਾਰਾਜ। ਠੀਕ ਹੈ ਮਹਾਰਾਜ।
ਝੰਡਾ ਬੁਲੰਦ ਉਹਨਾਂ ਦਾ ਹੁੰਦਾ, ਸਰਕਾਰਾਂ ਦਾ ਹੁੰਦਾ, ਕੰਮ ਵੀ ਉਹਨਾਂ ਨੇ ਕਰਨੇ।
ਸਰਕਾਰਾਂ ਉਹਨਾਂ। ਠੀਕ ਹੈ ਜੀ।
ਹਾਂ, ਇਹ ਮਤ ਸੋਚੀ ਕਿ ਤੂੰ ਕਰ ਲੈਣਾ, ਮੈਂ ਕਰ ਲੈਣਾ।
ਨਹੀਂ, ਮੇਰੀ ਕੋਈ ਔਕਾਤ ਨਹੀਂ ਮਹਾਰਾਜ, ਮੇਰੀ ਕੋਈ ਔਕਾਤ।
ਕੰਮ ਕੰਮ ਕਰਨ ਵਾਲਾ ਉਹ ਅਕਾਲ ਪੁਰਖ ਮਾਲਕ ਮਾਲਕ ਹੀ ਹੈ, ਰੱਬ ਹੀ ਹੈ।
ਹਾਂਜੀ ਹਾਂਜੀ ਮਹਾਰਾਜ।
ਸਮਝ ਲੱਗ ਗਈ?
ਠੀਕ ਹੈ ਮਹਾਰਾਜ।
ਜਾਓ।
ਠੀਕ ਹੈ।